ਗਾਇਸ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਸੀ, ਟਾਈਮ ਹੋ ਗਿਆ ਸੀ ਬਾਰਾਂ ਸਾਢੇ ਬਾਰਾਂ ਦਾ। ਆਪਣੇ ਜਿਹੜੇ ਰੈਗੂਲਰ ਦੇ ਕੰਮ ਸੀ ਉਹ ਹੋ ਗਏ ਸੀ, ਝਾੜੂ ਪੋਚੇ ਦਾ ਹੋ ਗਿਆ ਸੀ, ਕਿਚਨ ਵਗੈਰਾ ਦਾ ਹੋ ਗਿਆ ਸੀ। ਕੁਛ ਅੱਜ ਇਹ ਸੀ ਵੀ ਜਿਵੇਂ ਹੁਣ ਦੋ ਦਿਨ ਕੱਪੜੇ ਨਹੀਂ ਸੀ ਧੋਤੇ, ਉਹਦੇ ਕਰਕੇ ਇਕੱਠੇ ਹੋਏ ਪਏ ਸੀ, ਉਹ ਕਾਫੀ ਧੋਣ ਵਾਲੇ ਸੀ, ਉਹ ਧੋਤੇ ਸੀ ਕੱਪੜੇ। ਕੁਛ ਸੁੱਕ ਗਏ ਸੀ, ਉਹ ਉਤਾਰ ਕੇ ਰੱਖ ਲਏ ਸੀ। ਬਾਕੀ ਇਹ ਸੀ ਵੀ ਚਲੋ ਸੁੱਕ ਜਾਣਗੇ, ਫਿਰ ਜਿਹੜੇ ਉਹ ਫਿਰ ਦੁਪਹਿਰ ਤੋਂ ਬਾਅਦ ਦੇਖਾਂਗੇ ਜੀ, ਕਿਉਂਕਿ ਅੱਜ ਨਾ ਧੋਣ ਕਰਕੇ ਦੋ ਦਿਨ ਦੇ ਨਾ ਫਿਰ ਕਾਫੀ ਜ਼ਿਆਦਾ ਹੋ ਜਾਂਦੇ ਨੇ। ਬਸ ਇਸੇ ਕਰਕੇ ਇਹ ਹੋ ਜਾਂਦਾ। ਕੁਛ ਹੁਣ ਮੌਸਮ ਦਾ ਫਰਕ ਪੈਣ ਕਰਕੇ ਨਾ ਵੀ ਧੁੱਪ ਜ਼ਿਆਦਾ ਤੇਜ਼ ਹੋ ਜਾਂਦੀ ਆ, ਉਹਦੇ ਕਰਕੇ ਬਸ ਇਹ ਸੀ ਵੀ ਜਲਦੀ ਜਲਦੀ ਜਿਹੜੇ ਕੰਮ ਹੁੰਦੇ ਨੇ ਹੋ ਜਾਣ, ਤਾਂ ਕਰਕੇ ਬਸ ਕੋਈ ਵੀਡੀਓ ਵੀ ਨਹੀਂ ਬਣੀ। ਜਿਵੇਂ ਕੋਈ ਝਾੜੂ ਪੋਚੇ ਦੀ, ਬਸ ਇਹ ਸੀਗਾ ਵੀ ਕਾਹਲੀ ਕਾਹਲੀ ਦੀ ਸੀ ਸਾਰੇ। ਫਿਰ ਕੱਪੜਿਆਂ ਦਾ ਵੀ ਇੱਦਾਂ ਹੀ ਹੋ ਗਿਆ ਵੀ ਛੇਤੀ ਛੇਤੀ ਕਰਕੇ ਫ੍ਰੀ ਹੋ ਜਾਈਏ। ਇੱਥੇ ਲੱਗੀ ਸੀ ਬਸ ਮੈਂ ਅਤੇ ਮੰਮੀ ਚਾਹ ਪੀਣ। ਅਸੀਂ ਕਿਹਾ ਵੀ ਚਲੋ ਨਾਲੇ ਚਾਹ ਪੀਂਦੇ ਹਾਂ, ਨਾਲੇ ਹੁਣ ਇਹ ਸੀ ਵੀ ਚਲੋ ਦੋ ਘੰਟੇ ਹੈਗੇ ਨੇ, ਰੈਸਟ ਕਰਦੇ ਹਾਂ। ਬਸ ਕੁਛ ਟਾਈਮ ਬੈਠੇ, ਵਾਲ ਸੁਕਾਏ। ਸੁਕਾਉਣ ਤੋਂ ਬਾਅਦ ਫਿਰ ਜਦ ਨੂੰ ਹੋ ਗਈ ਸੀ ਫਤਿਹ ਦੀ ਤਿਆਰੀ ਵੀ ਉਹਨੇ ਆਉਣ ਵਾਲਾ ਸੀ, ਉਹ ਡੇਢ ਵੱਜ ਗਿਆ ਸੀ, ਕਿਉਂਕਿ ਜੀ ਚਾਹ ਚੂਹ ਪੀਂਦਿਆਂ ਨੂੰ ਬੈਠਿਆਂ ਨੂੰ ਇੱਕ ਸਵਾ ਇੱਕ ਹੋ ਗਿਆ ਸੀ। ਜਦ ਨੂੰ ਫਿਰ ਇਹ ਸੀਗਾ ਵੀ ਫਤਿਹ ਨੇ ਆ ਜਾਣਾ। ਫਿਰ ਮੈਂ ਬਣਾਉਣ ਲੱਗੀ ਸੀ, ਜਿਵੇਂ ਤੁਹਾਨੂੰ ਪਤਾ ਨਾ ਵੀ ਚਲੋ ਬੱਚੇ ਨੂੰ ਸਕੂਲੋਂ ਆ ਕੇ ਹੁੰਦਾ ਵੀ ਕੁਛ ਖਾਣ ਨੂੰ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਬਣਾ ਲੈਂਦੀ ਹਾਂ, ਵੀ ਸੇਮੀਆਂ ਬਣਾ ਲੈਂਦੀ ਹਾਂ। ਉਹ ਕਈ ਦਿਨ ਦਾ ਰੌਲਾ ਪਾਉਂਦਾ ਸੀ ਮੈਗੀ ਨੂੰ। ਹੁਣ ਉਹਦੀ ਮੈਗੀ ਕੀਤੀ ਹੋਈ ਸੀ ਬੰਦ ਕਈ ਦਿਨ, ਕਾਫੀ ਚਿਰ ਤੋਂ। ਹੁਣ ਉਹਨੂੰ ਲਿਆ ਕੇ ਨਹੀਂ ਸੀ ਦਿੱਤੀ। ਅੱਗੇ ਇਹ ਹੁੰਦਾ ਸੀ ਵੀ ਸੰਡੇ ਦੀ ਸੰਡੇ ਮਿਲ ਜਾਂਦੀ ਸੀ। ਫਿਰ ਤੁਹਾਨੂੰ ਪਤਾ ਜਦ ਪ ਕਈ ਵਾਰੀ ਨਾ ਪਈ, ਜਿਵੇਂ ਹੁਣ ਪਈ ਆ ਘਰੇ, ਫਿਰ ਉਹ ਵਿੱਚ 'ਚ ਹੀ ਕਈ ਵਾਰੀ ਕਰ ਜਾਂਦਾ ਹੁੰਦਾ ਸੀਗਾ ਥੋੜ੍ਹੇ ਜਿਹੇ ਦਿਨ ਮਗਰੋਂ, ਮੰਮਾ ਚੱਲ ਅੱਜ ਖਾ ਲੈਣਾ, ਫਿਰ ਸੰਡੇ ਵਾਲੀ ਮਿਸ ਕਰ ਦਿਓ। ਪਰ ਸੰਡੇ ਵਾਲੀ ਕਿੱਥੇ ਮਿਸ ਹੁੰਦੀ ਸੀ, ਬਸ ਉੱਦਾਂ ਹੀ ਚੱਲੀ ਜਾਂਦਾ ਸੀ। ਹੁਣ ਉਹਦੇ ਕਰਕੇ ਫਿਰ ਉਹਦੀ ਬਿਲਕੁਲ ਬੰਦ ਆ। ਹੁਣ ਮੈਂ ਬਣਾਈਆਂ ਸੀ ਸੇਮੀਆਂ, ਉਹਨਾਂ ਲਈ ਮੈਂ ਗਰਮ ਪਾਣੀ ਕਰ ਲਿਆ ਸੀ, ਪਿਆਜ਼ ਵਗੈਰਾ ਕੱਟ ਲਿਆ ਸੀ। ਸਬਜ਼ੀ ਕੋਈ ਇੱਦਾਂ ਦੀ ਹੈ ਨਹੀਂ ਸੀ ਵੀ ਜਿਹੜੀ ਉਹਦੇ ਵਿੱਚ ਪਾ ਸਕਾਂ। ਫਿਰ ਮੈਂ ਤੜਕਾ ਲਗਾ ਕੇ, ਜਿਵੇਂ ਆਪਾਂ ਆਮ ਲਗਾਉਂਦੇ ਹਾਂ ਉਵੇਂ ਲਗਾ ਕੇ ਵਿੱਚ ਪਾ ਤੀਆਂ ਸੀ ਸੇਮੀਆਂ। ਇਹ ਬਣਾਈਆਂ ਸੀ ਮੈਂ ਦੇਸੀ ਘਿਓ 'ਚ, ਕਿਉਂਕਿ ਇਹ ਹੋ ਜਾਂਦਾ ਵੀ ਫਤਿਹ ਨੂੰ ਜਿਵੇਂ ਅਸੀਂ ਕੋਈ ਚੀਜ਼ ਸਪੈਸ਼ਲ ਬਣਾਉਂਦੇ ਹਾਂ ਨਾ, ਉਹਦੇ ਲਈ ਤਾਂ ਦੇਸੀ ਘਿਓ ਹੀ ਵਰਤਦੇ ਹੁੰਦੇ ਹਾਂ। ਚਲੋ ਆਪਦੇ ਲਈ ਤਾਂ ਇਹ ਹੋ ਜਾਂਦਾ ਵੀ ਜਿਹੜਾ ਕੁਛ ਮਰਜ਼ੀ ਚੱਲੇ। ਫਿਰ ਜਦ ਨੂੰ ਬਸ ਆ ਗਿਆ ਸੀ, ਉਹ ਆਉਂਦੀ ਸਾਰ ਜਦੇ ਕਹਿੰਦਾ, ਮੈਂ ਮੈਂ ਕਿਹਾ ਵੀ ਕੈਚਅਪ ਦੂਜੀ ਲੈ ਲਾ ਹੈ ਨਾ। ਕਹਿੰਦਾ ਨਹੀਂ, ਉਹ ਨਹੀਂ ਲੈਣੀ, ਜਿਹੜੀ ਨਵੀਂ ਲਿਆਂਦੀ ਹੋਈ ਆ ਉਹ ਚਾਹੀਦੀ ਹੈ ਮੈਨੂੰ। ਮੈਂ ਕਿਹਾ ਚੱਲ ਠੀਕ ਆ।
ਉਹਨੂੰ ਉਹ ਪਾ ਕੇ ਦੇਤੀ ਸੀ। ਨਾਲ ਕਹਿੰਦਾ ਫਿਰ ਮੈਨੂੰ ਜੂਸ ਹੀ ਦੇ ਦਿਓ। ਮੈਂ ਕਿਹਾ ਵੀ ਚਲ ਠੀਕ ਆ, ਜੂਸ ਲੈ ਲਾ। ਹੁਣ ਇਹ ਸੀ ਵੀ ਚਲੋ ਦੋ ਸਵਾ ਕੁ ਦੋ ਹੋ ਗਏ, ਸਵਾ ਕੁ ਦੋ ਹੋ ਗਏ ਸੀ ਇਹ, ਦਸ ਕੁ ਮਿੰਟ, ਦਸ ਬਾਰਾਂ ਕੁ ਮਿੰਟ ਲੱਗ ਜਾਂਦੇ ਨੇ ਜੀ ਇਹਨੂੰ ਆਉਣ ਨੂੰ, ਇਹ ਆ ਜਾਂਦਾ ਜਦ ਨੂੰ। ਫਿਰ ਇਹ ਹੋ ਗਿਆ ਸੀ ਮੈਨੂੰ, ਮੈਂ ਕਿਹਾ ਵੀ ਚਲੋ ਨਾਲੇ ਇਹ ਖਾ ਲੂਗਾ, ਨਾਲੇ ਚਲੋ ਆਪਾਂ ਟੇਸਟ ਕਰਕੇ ਦੇਖਦੇ ਹਾਂ ਵੀ ਕਿੱਦਾਂ ਦੀ ਬਣੀ ਨਾ। ਪਰ ਇਸ ਵਾਰ ਜਿਵੇਂ ਬਣਾਉਂਦੇ ਤਾਂ ਚਲੋ ਅੱਗੇ ਵੀ ਆ, ਇਸ ਵਾਰ ਮੈਂ ਗਰਮ ਪਾਣੀ ਕਰਕੇ ਬਣਾਈਆਂ ਸੀ। ਜਿਵੇਂ ਅੱਗੇ ਇਹ ਹੁੰਦਾ ਵੀ ਠੰਡਾ ਪਾਣੀ ਕਰਕੇ ਬਣਾ ਲੈਂਦੇ ਜੀ, ਚਲੋ ਹੈ ਨਾ, ਝੂਠ ਵਾਲੀ ਤਾਂ ਕੋਈ ਗੱਲ ਨਹੀਂ, ਪਰ ਗਰਮ ਪਾਣੀ ਵਾਲੀਆਂ ਜ਼ਿਆਦਾ ਅਲੱਗ ਅਲੱਗ ਜਿਹੀਆਂ ਬਣੀਆਂ ਨੇ, ਜਿਵੇਂ ਕੱਲੀਆਂ ਕੱਲੀਆਂ ਜਿਹੀਆਂ ਹੋ ਜਾਂਦੀਆਂ ਨੇ, ਐਨ ਬਣੀਆਂ ਹੋਈਆਂ ਸੀ, ਜਿਵੇਂ ਨੂਡਲਸ ਆਪਾਂ ਖਾਂਦੇ ਹਾਂ ਉੱਦਾਂ ਬਣੀਆਂ ਹੋਈਆਂ ਸੀ ਇਹ। ਬਸ ਉਸ ਤੋਂ ਬਾਅਦ ਫਿਰ ਅਸੀਂ ਕੀਤੀ ਰੈਸਟ, ਘੰਟਾ ਦੋ ਘੰਟੇ ਹਾਂਜੀ ਪੈ ਗਏ ਸੀ। ਫਤਿਹ ਵੀ ਪੈ ਜਾਂਦਾ ਹੁੰਦਾ ਫਿਰ ਨਾਲ, ਹੁੰਦਾ ਵੀ ਦੁਪਹਿਰ ਆ ਹੈ ਨਾ, ਵੀ ਜਾਣਾ ਕਿੱਥੇ ਆ। ਫਿਰ ਉਸ ਤੋਂ ਬਾਅਦ ਇੱਥੇ ਮੰਮ ਲਾਹ ਲਏ ਸੀ ਸਾਰੇ ਜਿਹੜੇ ਕੱਪੜੇ ਸੁੱਕੇ ਹੋਏ ਸੀ, ਉਹ ਲਾਹ ਕੇ ਫਿਰ ਮੰਮੀ ਲੱਗੇ ਸੀ ਤੈਅ ਲਗਾਉਣ। ਮੈਂ ਜਦ ਨੂੰ ਇੱਥੇ ਕੁਛ ਕਰਦੀ ਫਿਰਦੀ ਸੀ, ਬਸ ਐਵੇਂ ਹੀ ਥੋੜ੍ਹਾ ਬਹੁਤਾ ਵਿਹੜੇ 'ਚ ਜਿਵੇਂ ਚੱਕ ਧਰ ਜਿਹੀ ਕੋਈ ਕਰਨ ਕੁਰਨ ਵਾਲੀ ਹੋਊਗੀ, ਬਸ ਉਹ ਲੱਗੀ ਹੋਈ ਸੀ। ਨਾਲ ਮੈਂ ਲੱਗੀ ਹੋਈ ਸੀ, ਜਿਵੇਂ ਹੁਣ ਤੁਹਾਨੂੰ ਦਿਖਾਉਣੀ ਵੀ ਤਾਂ ਹੈਗੀ ਆ ਵੀ ਕੀ ਕੀ ਕੀਤਾ ਹੈ ਨਾ। ਵੈਸੇ ਜਾਣੀ ਤੁਹਾਡੇ ਲਈ ਤਾਂ ਇਹ ਹੋ ਜਾਂਦਾ ਹੈ ਨਾ ਵੀ ਸੱਤ ਅੱਠ ਮਿੰਟ ਨੇ ਇਹ ਬਲੌਗ ਦੇ, ਪਰ ਕਿਸੇ ਲਈ ਇਹ ਬਾਰਾਂ ਘੰਟੇ ਦੀ ਡਿਊਟੀ ਹੁੰਦੀ ਹੈ ਨਾ, ਵੀ ਬਲੌਗ ਬਣਾਉਣੇ, ਐਡਿਟ ਕਰਨੇ, ਵੋਇਸ ਓਵਰ ਕਰਨਾ, ਵੀ ਇਹ ਕੋਈ ਐਡਾ ਸੌਖਾ ਕੰਮ ਨਹੀਂ ਹੁੰਦਾ ਹੈਗਾ ਜਿੰਨਾ ਆਪਾਂ ਸੌਖਾ ਲੱਗਦਾ ਏ। ਬਾਕੀ ਦੁੱਖ ਇਹ ਹੋ ਜਾਂਦਾ ਫਿਰ ਵੀ ਜਦ ਤੁਸੀਂ ਦੇਖਣ ਵਾਲੇ ਸਕਿੱਪ ਕਰ ਕਰਕੇ ਦੇਖ ਜਾਂਦੇ ਹੋ ਹੈ ਨਾ, ਉਹਦਾ ਤਾਂ ਜੇ ਵਿਊ ਜੁੜਨਾ ਵੀ ਹੈ ਤਾਂ ਤਾਂ ਵੀ ਨਹੀਂ ਜੁੜਦਾ ਹੈਗਾ। ਵੀ ਪਲੀਜ਼ ਰਿਕੁਐਸਟ ਆ ਵੀ ਇਹ ਜਦੋਂ ਬਲੌਗ ਦੇਖਦੇ ਨੇ ਤਾਂ ਫੁੱਲ ਦੇਖਿਆ ਕਰੋ ਜੀ। ਹੁਣ ਹੋ ਜਾਣਗੇ ਸ਼ਾਮ ਦੇ ਕੰਮ ਕਾਰ ਸ਼ੁਰੂ। ਫਿਰ ਬਸ ਆਪਾਂ ਇੱਥੇ ਲੱਗੇ ਸੀ ਸ਼ਾਮ ਦੇ ਕੰਮ ਕਰ। ਇਹ ਨਾ ਅਸਲ ਦੇ ਵਿੱਚ ਵੀਡੀਓ ਥੋੜ੍ਹੀ ਜਿਹੀ ਇੱਧਰ ਉੱਧਰ ਹੋ ਗਈ, ਤਾਂ ਕਰਕੇ ਥੋੜ੍ਹਾ ਜਿਹਾ ਅੰਡਰਸਟੈਂਡ ਕਰਿਓ। ਇਹ ਤੁਹਾਨੂੰ ਮੈਂ ਇਹ ਜਿਵੇਂ ਤੁਹਾਨੂੰ ਕਿਹਾ ਸੀ ਨਾ ਵੀ ਮੈਂ ਦਿਖਾਉਂਦੀ, ਤੁਹਾਨੂੰ ਦੱਸਿਆ ਸੀ ਵੀ ਬਹੁਤ ਸੋਹਣੀਆਂ ਬਣੀਆਂ ਸੀ ਸੇਵੀਆਂ, ਉੱਦਾਂ ਸੀ ਇਹ। ਜਿਵੇਂ ਹੁਣ ਤੁਸੀਂ ਦੇਖੀ ਨੇ ਨਾ ਵੀ ਜਮਾਂ ਹੀ ਕੱਲੀਆਂ ਕੱਲੀਆਂ ਪਈਆਂ ਸੀ ਇਹ। ਉਹ ਜਦੋਂ ਮੈਂ ਨਾ ਵੀਡੀਓ ਮਤਲਬ ਐਡੀਟਿੰਗ ਕੀਤੀ ਆ, ਉਹ ਕਿਤੇ ਇੱਧਰ ਉੱਧਰ ਹੋ ਗਈ, ਕਿਉਂਕਿ ਜਿਵੇਂ ਹੁਣ ਥੋੜ੍ਹਾ ਜਿਹਾ ਨਾ ਲੌਂਗ ਹੋ ਜਾਂਦੀ ਹੁੰਦੀ ਆ ਕੋਈ ਵੀ ਜਦੋਂ ਵੀਡੀਓ ਬਣਾਉਂਦੇ ਆਪਾਂ, ਫਿਰ ਉਹਦੇ ਵਿੱਚੋਂ ਥੋੜ੍ਹੀ ਜਿਵੇਂ ਕਟਿੰਗ ਕਰਕੇ ਫਿਰ ਉਹ ਕਰਨੀ ਪੈਂਦੀ ਹੁੰਦੀ ਆ, ਤਾਂ ਕਰਕੇ ਬਸ ਇੱਧਰ ਉੱਧਰ ਹੋ ਗਈ। ਇੱਥੇ ਜੀ ਇਹ ਚੜ੍ਹਿਆ ਹੋਇਆ ਸੀ ਚੰਨ, ਮਤਲਬ ਬਹੁਤ ਜ਼ਿਆਦਾ ਬਰੀਕ ਸੀ ਇਹਦੇ ਵਿੱਚ, ਵੀਡੀਓ 'ਚ ਤਾਂ ਤੁਹਾਨੂੰ ਲੱਗਿਆ ਨਹੀਂ ਹੈਗਾ, ਪਰ ਮੈਂ ਤਾਂਹੀਓ ਵੀਡੀਓ ਬਣਾਉਣ ਲੱਗੀ ਸੀ, ਮੈਂ ਕਿਹਾ ਲੈ ਤੁਹਾਨੂੰ ਦਿਖਾਉਂਦੀ ਹਾਂ। ਜਮਾਂ ਹੀ ਜਿਵੇਂ ਨਾ ਇੱਕ ਲਾਈਨ ਖਿੱਚੀ ਹੋਈ ਹੁੰਦੀ ਆ, ਉੱਦਾਂ ਸੀ। ਕਿਉਂਕਿ ਹੁਣ ਇਹਨੇ ਮਤਲਬ ਜਿਵੇਂ ਹੁਣ ਪੂਰਨਮਾਸ਼ੀ ਤੱਕ ਇਹਨੇ ਪੂਰਾ ਹੁੰਦਾ ਚਲੇ ਜਾਣਾ, ਵੀ ਪੂਰਨਮਾਸ਼ੀ ਤੋਂ ਬਾਅਦ ਦੇਖ ਲਓ ਫਿਰ ਇਹ ਘਟਣ ਲੱਗ ਜਾਂਦਾ ਹੁੰਦਾ। ਬਾਕੀ ਜੀ ਰੋਜ਼ੇ ਵਾਲਿਆਂ ਦੇ ਹੋ ਗਏ ਰੋਜ਼ੇ ਖਤਮ। ਸਾਰਿਆਂ ਨੂੰ ਬਹੁਤ ਬਹੁਤ ਈਦ ਮੁਬਾਰਕ, ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਕਿਉਂਕਿ ਜੀ ਧਰਮ ਸਭ ਇੱਕੋ ਹੀ ਨੇ, ਪਰਮਾਤਮਾ ਦਾ ਨਾਮ ਇੱਕੋ ਹੀ ਆ, ਹੈ ਨਾ। ਇਹ ਤਾਂ ਸਿਰਫ ਇਨਸਾਨਾਂ ਨੇ ਵੰਡੀਆਂ ਪਾਈਆਂ ਹੋਈਆਂ ਨੇ, ਕਿਸੇ ਚੀਜ਼ ਦੇ ਵਿੱਚ ਕੋਈ ਪਰਮਾਤਮਾ ਨੇ ਅੰਤਰ ਨਹੀਂ ਕੀਤਾ, ਸਿਰਫ ਆਪਾਂ ਦੁਨੀਆ ਦੇ ਇਨਸਾਨਾਂ ਨੇ ਅੰਤਰ ਕੀਤਾ ਹੈ। ਕਿਉਂਕਿ ਧਰਮ ਕਿਸੇ ਇੱਕ ਦਾ ਨਹੀਂ ਹੁੰਦਾ ਇਹ, ਜਿਹੜਾ ਉਸ ਧਰਮ ਨੂੰ ਫੋਲੋ ਕਰਦਾ ਏ ਤਾਂ ਉਹ ਕਿਸੇ ਵੀ ਜਾਤ ਪਾਤ ਦਾ, ਕਿਸੇ ਵੀ ਉਹਦਾ ਹੋ ਸਕਦਾ। ਇਹਦੇ ਵਿੱਚ ਇਹ ਨਹੀਂ ਹੁੰਦਾ ਹੈਗਾ ਵੀ ਆਹ ਇਹਦਾ ਇਹੀ ਧਰਮ ਆ ਜਾਂ ਹੈ ਨਾ। ਆਪਾਂ ਜਿਹਨੂੰ ਇੱਜ਼ਤ ਦਿੰਦੇ ਹਾਂ ਉਹੀ ਆਪਣਾ ਧਰਮ ਆ। ਜੇ ਆਪਾਂ ਕਿਸੇ ਨੂੰ ਵੀ ਨਹੀਂ ਇੱਜ਼ਤ ਦਿੰਦੇ ਫਿਰ ਆਪਣਾ ਕੋਈ ਵੀ ਧਰਮ ਨਹੀਂ ਹੈਗਾ, ਨਾ ਆਪਾਂ ਇਨਸਾਨ ਕਹਿਲਾਉਣ ਦੇ ਲਾਇਕ ਆ ਫਿਰ ਇਹ ਚੀਜ਼ ਲਈ। ਹਾਂਜੀ, ਇੱਥੇ ਰੋਟੀ ਖਾ ਲਈ ਸੀ ਆਪਾਂ, ਭਾਂਡੇ ਵਗੈਰਾ ਚੱਕ ਲਏ ਸੀ। ਅੱਜ ਦੁੱਧ ਗਰਮ ਕਰਨ ਨੂੰ ਹੋ ਗਏ ਸੀ ਲੇਟ, ਉਹਦੇ ਕਰਕੇ ਦੁੱਧ ਹੈਗਾ ਸੀ ਜ਼ਿਆਦਾ ਗਰਮ, ਤਾਂ ਕਰਕੇ ਫਿਰ ਨਾਲ ਕੌਲੀ 'ਚ ਪਾ ਪਾ ਕੇ ਹੀ ਪੀਣਾ ਪਿਆ। ਪਰ ਇੱਦਾਂ ਮੈਨੂੰ ਤਾਂ ਜੀ ਸਵਾਦ ਨਹੀਂ ਆਉਂਦਾ ਹੈਗਾ ਕੋਈ, ਮੈਨੂੰ ਤਾਂ ਗਲਾਸ ਨਾਲ ਹੀ ਸਵਾਦ ਆਉਂਦਾ, ਉਹ ਵੀ ਨਾਲੇ ਥੋੜ੍ਹਾ ਜਿਹਾ ਰੂਮ ਟੈਂਪਰੇਚਰ 'ਤੇ ਜੇ ਅਗਰ ਹੋਵੇ ਫਿਰ। ਗਰਮ ਚੀਜ਼ ਦਾ ਨਹੀਂ ਕੋਈ ਆਉਂਦਾ ਹੈਗਾ ਵੀ ਜਿਹੜਾ ਆਪਾਂ ਸਿਪ ਸਿਪ ਜਿਹੀ ਕਰਕੇ ਪੀਂਦੇ ਹਾਂ ਨਾ, ਉਹਦਾ ਨਹੀਂ ਮਜ਼ਾ ਆਉਂਦਾ। ਬਿਸਤਰੇ ਲਏ ਵਿਛਾ ਜੀ, ਹੁਣ ਸੌਣ ਦੀ ਤਿਆਰੀ ਆ। ਅੱਜ ਦੀ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਜੀ ਐਂਡ। ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵੀਂ ਵੀਡੀਓ, ਸੋ ਬਣੇ ਰਹੋ। ਜਿਨ੍ਹਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਅਗਰ ਸਾਡੇ ਵਿੱਚ ਕੋਈ ਗਲਤੀ ਆ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ। ਜਿੱਥੇ ਤੁਹਾਨੂੰ ਸਹੀ ਲੱਗਦੇ ਆ ਤਾਂ ਉੱਥੇ ਐਪਰੀਸ਼ੀਏਟ ਵੀ ਜ਼ਰੂਰ ਕਰਿਆ ਕਰੋ। Okay, bye, take care.